ਹਾਂਜੀ, ਅਸੀਂ ਪਹੁੰਚੇ ਹਾਂ ਜੰਤਰ ਮੰਤਰ ਨਵੀਂ ਦਿੱਲੀ। ਜੰਤਰ ਮੰਤਰ ਉਹ ਪਾਰਕ ਆ ਜਿੱਥੇ ਕਿਸੇ ਨੇ ਕੋਈ ਅੰਦੋਲਨ, ਧਰਨਾ, ਕਿਸੇ ਵੀ ਕਿਸਮ ਦਾ ਇਕੱਠ ਕਰਨਾ ਹੋਵੇ ਅਤੇ ਜੰਤਰ ਮੰਤਰ ਇਕੱਠ ਕੀਤਾ ਜਾਂਦਾ ਹੈ। ਜੰਤਰ ਮੰਤਰ ਸਤਾਰਾਂ ਸੌ ਚੌਵੀ ਈਸਵੀ ਦੇ ਵਿੱਚ ਸਵੈ ਜੈ ਸਿੰਘ ਮਹਾਰਾਜਾ ਨੇ ਬਣਵਾਇਆ ਸੀ। ਇਹ ਇਮਾਰਤ ਵਿਗਿਆਨੀਆਂ ਦੇ ਅਨੁਸਾਰ ਤਿਆਰ ਹੋਈ ਹੈ ਜੀ। ਹਾਂਜੀ, ਇਹ ਇਮਾਰਤ ਕਨਾਟ ਪਲੇਸ ਦੇ ਵਿੱਚ ਮੌਜੂਦ ਹੈ ਅਤੇ ਇਹਦੇ ਵਿੱਚ ਕਈ ਯੰਤਰ ਲੱਗੇ ਹੋਏ ਹਨ, ਜਿਵੇਂ ਕਿ ਸਮਰਾਟ ਯੰਤਰ ਹੋ ਗਿਆ। ਇਹ ਯੰਤਰ ਸੂਰਜ ਅਤੇ ਗ੍ਰਹਿਆਂ ਦੀ ਜਾਣਕਾਰੀ ਦਿੰਦਾ ਸੀ। ਜਿਵੇਂ ਵਰਸ਼ ਯੰਤਰ, ਜਿਹੜਾ ਵਰਸ਼ ਯੰਤਰ ਆ, ਉਹਦੇ ਨਾਲ ਵੱਡੇ ਦਿਨ ਅਤੇ ਛੋਟੇ ਦਿਨਾਂ ਨੂੰ ਨਾਪਿਆ ਜਾਂਦਾ ਸੀ ਵੀ ਕਿਸ ਦਿਨ ਦਿਨ ਵੱਡਾ ਗਿਆ, ਕਿਸ ਦਿਨ ਦਿਨ ਛੋਟਾ ਰਿਹਾ। ਜਿਵੇਂ ਰਾਮ ਯੰਤਰ, ਇਹਦੇ ਨਾਲ ਤਾਰਿਆਂ ਦੀ ਉਚਾਈ ਨਾਪੀ ਜਾਂਦੀ ਸੀ, ਆਈਡੀਆ ਲਾਇਆ ਜਾਂਦਾ ਸੀ ਕਿ ਤਾਰੇ ਕਿੰਨੀ ਹਾਈਟ ਦੇ ਵਿੱਚ ਹਨ। ਇੱਕ ਜੈ ਪ੍ਰਕਾਸ਼ ਯੰਤਰ, ਇਹਦੇ ਨਾਲ ਧਰਤੀ ਦੀ ਗਤੀਵਿਧੀ ਦਾ ਆਈਡੀਆ ਲਾਇਆ।